ਹੈਂ, ਸਾਢੇ ਦਸ ਹੋ ਗਏ, ਟੇਕ ਕੇ ਮੱਥਾ, ਫਿਰ ਆਪਾਂ ਜਾ ਕੇ ਆਵਾਂਗੇ ਸ਼ਹਿਰ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਤੇ ਆਪਾਂ ਠੀਕ ਠਾਕ ਹਾਂ ਜੀ, ਵਧੀਆ। ਆਸ ਕਰਦੇ ਹਾਂ ਕਿ ਮੇਰੇ ਭੈਣ ਭਰਾ ਵੀ ਵਧੀਆ, ਸਾਰੇ ਠੀਕ ਠਾਕ ਹੋਣਗੇ ਪਰਮਾਤਮਾ ਦੀ ਕਿਰਪਾ ਨਾਲ। ਤੇ ਅੱਜ ਦਿਨ ਹੋ ਗਿਆ ਜੀ ਬੁੱਧਵਾਰ ਦਾ ਹੋ ਗਿਆ ਹਨਾ, ਅੱਜ ਦਿਨ ਬੁੱਧਵਾਰ ਹੀ ਹੈ ਨਾ, ਬੁੱਧਵਾਰ ਤੇ ਦੋ ਤਰੀਕ ਹੋ ਗਈ ਜੀ ਅੱਜ। ਸਹਿਜ ਨੂੰ ਛੁੱਟੀ ਆ। ਆ ਬੈਠਾ ਸਹਿਜ, ਰੋਟੀ ਰਾਟੀ ਖਾ ਹਟਿਆ, ਨਹਾ ਲਿਆ ਧੋ ਲਿਆ ਤੇ ਟਾਈਮ ਹੋ ਗਿਆ ਜੀ ਸਾਢੇ ਦਸ ਦਾ। ਆਪਾਂ ਵੀ ਕੰਮ ਕੁਮ ਕਰਕੇ ਵਿਹਲੇ ਹੋ ਗਏ ਆ, ਚਾਹ ਪੀਂਦੇ ਆ। ਤੇ ਭਾਜੀ ਤੁਹਾਡੇ ਅਰਦਾਸ ਤੇ ਜਾ ਕੇ ਆਏ ਗੁਰਦੁਆਰੇ। ਹਰ ਇੱਕ ਦੀ ਰੋਜ਼ ਅਰਦਾਸ ਹੋ ਜਾਂਦੀ ਹੈ ਜੀ, ਸਰਪੰਚੀ ਦਾ ਇਲੈਕਸ਼ਨ ਚੱਲ ਰਿਹਾ ਤੇ ਜਿਹੜਾ ਕਹਿ ਜਾਂਦਾ ਆਪਾਂ ਜਾ ਆਉਣੇ ਜੀ ਅਰਦਾਸ 'ਚ। ਆਪਾਂ ਹਰ ਇੱਕ ਦਾ ਸਤਿਕਾਰ ਕਰੀਦਾ ਹੈ ਨਾ, ਬਾਕੀ ਸਤਿਕਾਰ ਜ਼ਰੂਰੀ ਹੈ ਜੀ। ਜੀਅ ਕਰਦਾ ਜਿੱਧਰ ਵੋਟ ਪਾਉਣੀ ਹੈ ਪਾਓ, ਤੇ ਸਤਿਕਾਰ ਸਭ ਦਾ ਜ਼ਰੂਰੀ ਆ ਹੈ ਨਾ। ਕਿਉਂ ਜੀ ਇੱਕ ਆਪਣਾ ਬਾਹਰ 'ਚ ਹੀ ਘਰ ਆ ਤੇ ਬਾਹਰ 'ਚ ਹੀ ਗੁਰਦੁਆਰਾ ਰਹਿ ਜਾਂਦਾ ਤੇ ਫਿਰ ਜਾਣਾ ਹੀ ਪੈਂਦਾ ਹੈ ਨਾ, ਜਦੋਂ ਕੋਈ ਭੈਣ ਭਾਈ ਕਹਿ ਜਾਂਦਾ। ਤੇ ਅੱਜ ਮੱਸਿਆ ਆਪਣੇ ਉੱਥੇ ਜਿੱਥੇ ਆਪਾਂ ਚੁਪਹਿਰੇ 'ਤੇ ਜਾਂਦੇ ਹੁੰਦੇ ਹਾਂ, ਗੁਰਦੁਆਰਾ ਸਾਹਿਬ ਭਾਈ ਜੀਤਾ ਸਾਹਿਬ, ਤੇ ਉੱਥੇ ਅੱਜ ਪਾਠ ਦਾ ਭੋਗ ਹੈਗਾ, ਸਹਿਜ ਪਾਠ ਆਪਣੇ ਇੱਥੇ ਕਹਿ ਕੇ ਗਏ ਸੀ ਘਰੇ। ਸਹਿਜ ਤੇ ਸਹਿਜ ਦਾ ਡੈਡੀ ਜਾ ਕੇ ਆਉਣਗੇ। ਸਤਿ ਸ਼੍ਰੀ ਅਕਾਲ ਬਾਦੋ ਜੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਹੁਣ ਜਾਂਦੇ ਆ ਦੋਨੇ ਪਿਓ ਧੀ, ਮੈਂ ਜਾਂਦੀ ਹਾਂ ਦੁਕਾਨ 'ਤੇ। ਅੱਜ ਦੋਨੇ ਕੁੜੀਆਂ ਛੁੱਟੀ ਮਾਰ ਗਈਆਂ, ਆਂਦੀਆਂ ਆਂਟੀ ਅਸੀਂ ਨਹੀਂ ਆਉਂਦੇ। ਇੱਕ ਕੀ ਤਾਂ ਮੱਝ ਸੂਈ ਆ, ਦੂਜੀ ਦੇ ਫਿਰ ਬੱਚੇ ਘਰੇ ਆ। ਉਹਨਾਂ ਦੀ ਆਂਟੀ ਮੇਰੇ ਤੋਂ ਆ ਵੀ ਆ ਨਹੀਂ ਹੋਣਾ। ਹੁਣ ਇਹ ਕੇਰਾਂ ਗੁਰਦੁਆਰਾ ਸਾਹਿਬ ਜਾਏ ਆਉਣਗੇ ਤੇ ਫਿਰ ਇਹ ਅਸੀਂ ਸ਼ਹਿਰ ਜਾ ਕੇ ਆਉਂਦੇ ਹਾਂ, ਸਾਨੂੰ ਸਮਾਨ ਲੈ ਕੇ ਆਉਣਾ ਦੁਕਾਨ ਦਾ। ਇੱਧਰ ਦੇਖੋ ਜੀ ਸਾਡੇ ਡੀਲਰ ਸਾਹਿਬ। ਡਾਕਟਰ ਨੇ ਸਾਡੀ ਚਾਹ ਬੰਦ ਕਰੀ ਹੋਈ ਹੈ ਤੇ ਪਰ ਅਸੀਂ ਫੇਰ ਵੀ ਚਾਹ ਦਾ ਨਾ ਖਹਿੜਾ ਨਹੀਂ ਛੱਡਦੇ। ਜੇ ਅਸੀਂ ਕਹਿ ਦਿੰਦੇ ਹਾਂ ਨਾ ਵੀ ਤੁਸੀਂ ਚਾਹ ਨਾ ਪੀਆ ਕਰੋ ਤੇ ਫੇਰ ਵੀ ਨਹੀਂ ਆਖੇ ਲੱਗਦੇ ਜੀ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਇਹਨਾਂ ਨੂੰ ਚਾਹ ਪੀਣੀ ਚਾਹੀਦੀ ਹੈ ਕਿ ਨਹੀਂ ਪੀਣੀ ਚਾਹੀਦੀ। ਜੂਨ ਦੇ ਮਹੀਨੇ 'ਚ ਤੁਹਾਨੂੰ ਦੱਸਿਆ ਹੀ ਸੀਗਾ ਹੈ ਨਾ ਜੀ, ਕਾਫੀ ਢਿੱਲੇ ਹੋ ਗਏ ਸੀਗੇ ਤੇ ਫਿਰ ਡਾਕਟਰ ਨੇ ਕਿਹਾ ਸੀ ਵੀ ਚਾਹ ਨਹੀਂ ਪੀਣੀ। ਤੇ ਸਵੇਰ ਵਾਲੀ ਨਹੀਂ ਪੀਂਦੇ, ਇਸ ਵੇਲੇ ਪੀ ਲੈਂਦੇ, ਸ਼ਾਮ ਨੂੰ ਜਿਹੜੀ ਆਪਾਂ ਤਿੰਨ ਢਾਈ ਕੁ ਵਜੇ ਕਰਦੇ ਹਾਂ ਉਦੋਂ ਪੀ ਲੈਂਦੇ ਆ। ਤੇ ਤੁਸੀਂ ਕਰਿਓ ਇਹਨਾਂ ਨੂੰ ਕਮੈਂਟ ਕੋਈ ਵਧੀਆ ਦੱਸਿਓ ਕਿ ਭਾਈ ਚਾਹ ਨਾ ਪੀਆ ਕਰੇ, ਕੋਈ ਜੂਸ ਵਗੈਰਾ ਜਾਂ ਹੈ ਨਾ ਫਲ ਫਰੂਟ ਇੱਦਾਂ ਦੀ ਚੀਜ਼ ਬਹੁਤ ਹੁੰਦੀ ਆ ਖਾਣ ਵਾਸਤੇ, ਲੱਸੀ ਦਹੀਂ ਹੁੰਦੀ ਆ, ਪਰ ਚਾਹ ਦਾ ਖਹਿੜਾ ਨਹੀਂ ਛੱਡਦੇ ਜੀ, ਪਤਾ ਨਹੀਂ ਕੀ ਚੱਕਰ ਹੈ। ਚਲੋ ਠੀਕ ਹੈ ਜੀ, ਫਿਰ ਆਪਾਂ ਚਾਹ ਪੀ ਲਈਏ, ਦੁਕਾਨ 'ਤੇ ਜਾਂਦੇ ਹਾਂ, ਫਿਰ ਤੁਹਾਨੂੰ ਮਿਲਾਂਗੇ ਥੋੜ੍ਹੇ ਦੇਰ 'ਚ। ਠੀਕ ਹੈ ਜੀ।
ਅਤੇ ਹਾਂਜੀ ਹਾਂ, ਸੱਚ ਤੁਹਾਨੂੰ ਇੱਕ ਆਪਾਂ ਨੂੰ ਕਮੈਂਟ ਕੀਤਾ ਸੀਗਾ ਭੈਣ ਨੇ, ਮੌੜਾਂ ਤੋਂ ਆ ਭੈਣ, ਅਤੇ ਨਾਂ ਨਹੀਂ ਮੈਨੂੰ ਪਤਾ ਹੈਗਾ ਭੈਣ ਦਾ ਕੀ ਹੈਗਾ, ਅਤੇ ਬਹੁਤ ਵਧੀਆ ਕਮੈਂਟ ਕਰਦੇ ਨੇ ਜੀ, ਮੈਨੂੰ ਬਹੁਤ ਵਧੀਆ ਲੱਗਾ। ਬਹੁਤ ਧੰਨਵਾਦ ਜੀ, ਤੁਸੀਂ ਸਾਡੀ ਵੀਡੀਓ ਦੇਖਦੇ ਹੋ। ਜਦੋਂ ਕੋਈ ਕਮੈਂਟ ਕਰਦਾ ਹੈ ਨਾ, ਕੋਈ ਚੰਗੀ ਰਾਏ ਦਿੰਦਾ, ਸਲਾਹ ਦਿੰਦਾ, ਅਤੇ ਬਹੁਤ ਵਧੀਆ ਲੱਗਦਾ ਹੈ ਨਾ ਜੀ। ਅਤੇ ਭੈਣ ਕਹਿੰਦੇ ਵੀ ਮੋਟਰ ਵਾਲੀ ਮਸ਼ੀਨ, ਤੁਸੀਂ ਮੋਟਰ ਲਵਾ ਲਓ ਮਸ਼ੀਨ 'ਤੇ, ਐਂ ਕਰ ਲਓ। ਭੈਣ ਜੀ, ਮੋਟਰ ਵਾਲੀ ਮਸ਼ੀਨ ਹੀ ਲੈਣੀ ਆ ਅਤੇ ਲਗਵਾਉਣੀ ਹੈਗੀ। ਹਾਲੇ ਹੁਣ ਦੁਬਾਰਾ ਦੁਕਾਨ ਦਾ ਕੰਮ ਸ਼ੁਰੂ ਕੀਤਾ, ਥੋੜ੍ਹੀ ਸੈਟਿੰਗ ਜਿਹੀ ਕਰਦੇ ਹਾਂ ਬਸ, ਫਿਰ ਮੋਟਰ ਹੀ ਲਵਾਵਾਂਗੇ, ਉਹਦੇ ਨਾਲ ਜਲਦੀ ਕੰਮ ਹੋ ਜਾਂਦਾ। ਅਤੇ ਪਹਿਲਾਂ ਆਪਣਾ ਕੰਮ ਸਾਲ ਭਰ ਬਲੋਕ ਹੋ ਗਿਆ ਸੀਗਾ ਜੀ, ਦੁਕਾਨ ਦੀ ਛੱਤ ਡਿੱਗਣ ਨਾਲ, ਅਤੇ ਹੁਣ ਆਪਾਂ ਦੁਬਾਰਾ ਕੰਮ ਸ਼ੁਰੂ ਕੀਤਾ, ਮੋਟਰ ਹੀ ਲਵਾਵਾਂਗੇ ਜੀ, ਵਾਹਿਗੁਰੂ ਦੀ ਕਿਰਪਾ ਰਹੀ ਤਾਂ ਛੇਤੀ ਲਵਾ ਲਾਂਗੇ। ਅਤੇ ਬਾਕੀ ਤੁਸੀਂ ਸਪੋਰਟ ਕਰਿਆ ਕਰੋ ਅਤੇ ਵਧੀਆ ਜੀ ਹੈ ਨਾ। ਮੈਨੂੰ ਬਹੁਤ ਵਧੀਆ ਲੱਗਿਆ ਜੀ, ਭੈਣ ਨੇ ਕਮੈਂਟ ਕੀਤੇ, ਵੀਡੀਓ ਕਹਿੰਦੇ ਬਹੁਤ ਸੋਹਣੀ ਹੈ ਜੀ। ਕਿਸੇ ਦਾ ਹੋਰ ਕਮੈਂਟ ਆਇਆ ਸੀ, ਉਹ ਕਹਿੰਦੇ ਵੀ ਤੁਹਾਡਾ ਬਲੌਗ ਬਹੁਤ ਵਧੀਆ ਲੱਗਿਆ। Thank you ਜੀ, ਮਿਹਰਬਾਨੀ। ਇਸੇ ਤਰ੍ਹਾਂ ਸਪੋਰਟ ਕਰਿਆ ਕਰੋ, ਕਮੈਂਟ ਕਰਿਆ ਕਰੋ। ਜਿੰਨੇ ਕੁ ਜੋਗੇ ਹੈਗੇ ਆ ਜੀ, ਤੁਹਾਡੇ ਲਈ ਬਹੁਤ ਵਧੀਆ ਚੀਜ਼ ਲੈ ਕੇ ਆਉਣੇ ਆ, ਆਪਦੇ ਜਾਣੇ ਤਾਂ ਬਹੁਤ ਹੀ ਵਧੀਆ ਲੈ ਕੇ ਆਉਣੇ ਆ। ਬਾਕੀ ਜੇ ਕੋਈ ਸਾਥੋਂ ਮਿਸਟੇਕ ਹੁੰਦੀ ਹੈ, ਕੋਈ ਸਾਡੀ ਗਲਤੀ ਹੁੰਦੀ ਹੈ, ਕੁਛ ਨਹੀਂ ਵਧੀਆ ਲੱਗਦਾ, ਤਾਂ ਸਾਨੂੰ ਜ਼ਰੂਰ ਦੱਸਿਆ ਕਰੋ ਜੀ। ਬਾਕੀ ਠੀਕ ਹੈ ਜੀ, ਉਹ ਬਹਿ ਗਿਆ ਸਹਿਜ ਆਪਦੇ ਡੈਡੀ ਕੋਲੇ ਜਾ ਕੇ। ਚਲੋ ਠੀਕ ਹੈ ਜੀ, ਫਿਰ ਧੰਨਵਾਦ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਥੋੜ੍ਹੇ ਚਿਰ 'ਚ ਜੀ। ਹਾਂਜੀ, ਆਪਾਂ ਹੁਣ ਫਿਰ ਚਾਹ ਪੀ ਰਹੇ ਹਾਂ ਜੀ, ਹੁਣ ਪੰਜ ਵਾਲੀ ਚਾਹ ਪੀ ਰਹੇ ਹਾਂ। ਮਾਰਕੀਟ ਗਏ ਸੀ ਅਤੇ ਬਹੁਤ ਜ਼ਿਆਦਾ ਉਹ ਹੋ ਗਿਆ ਜੀ, ਕੋਇਲਾ ਹੋ ਗਿਆ, ਅਤੇ ਸਹਿਜ ਸਮੋਸਾ ਖਾਈ ਜਾਂਦਾ ਅਤੇ ਤੁਹਾਡੇ ਭਾਜੀ ਬਰਫੀ ਖਾਈ ਜਾਂਦੇ ਆ। ਅਤੇ ਹੁਣ ਚਾਹ ਬਣਾਈ ਆ ਕਿ ਆਪਾਂ ਹੁਣ ਚਾਹ ਪੀਂਦੇ ਹਾਂ, ਕਿਉਂਕਿ ਜੀ ਆਪਾਂ ਬਾਰਾਂ ਸਾਢੇ ਬਾਰਾਂ ਵਜੇ ਘਰੋਂ ਗਏ ਸੀ, ਇੱਕ ਵਜੇ ਦੇ ਕਰੀਬ ਗਏ ਸੀ ਅਤੇ ਬਠਿੰਡੇ ਗਏ ਸੀ। ਆਉਂਦਿਆਂ ਨੂੰ ਟਾਈਮ ਲੱਗ ਗਿਆ, ਕਾਫੀ ਚਿਰ ਲੱਗ ਗਿਆ ਆਉਂਦਿਆਂ ਨੂੰ। ਅਤੇ ਹੁਣ ਐਂ ਆ, ਬਹੁਤ ਥੱਕ ਜਾਂਦੇ ਹਾਂ ਜਦੋਂ ਕਿਤੇ ਜਾ ਕੇ ਆਈਦਾ, ਬਹੁਤ ਔਖਾ ਹੋ ਜਾਂਦਾ ਨਾ। ਮੈਂ ਵੀਡੀਓ ਵੂਡੀਓ ਨਹੀਂ ਬਣਾਈ, ਮੇਰਾ ਟਾਈਮ ਹੀ ਨਹੀਂ ਲੱਗਿਆ ਜੀ ਬੁਲਾਉਣ ਦਾ, ਅਤੇ ਇੱਕ ਗਰਮੀ ਬਾਹਲੀ ਸੀਗੀ, ਬਸ ਫਟਾਫਟ ਸਮਾਨ ਲੈ ਕੇ ਘਰੇ ਆ ਗਏ ਆ। ਹੋਰ ਠੀਕ ਆ ਜੀ, ਵਧੀਆ। ਅਤੇ ਆ ਜਾਓ ਤੁਸੀਂ ਵੀ ਚਾਹ ਪੀ ਲਓ, ਆਪਾਂ ਤਾਂ ਚਾਹ ਪੀ ਜਾਂਦੇ ਹਾਂ, ਸਹਿਜ ਖਾਈ ਜਾਂਦਾ ਸਮੋਸੇ। ਚਾਹ ਵੇਲੇ ਅਸੀਂ ਘਰੋਂ ਉੱਠ ਗਏ ਸੀ, ਹੁਣ ਅਸੀਂ ਆ ਕੇ ਚਾਹ ਪੀਤੀ। ਪਹਿਲਾਂ ਇਰਾਦਾ ਸੀ ਉੱਥੇ ਖੜ੍ਹ ਕੇ ਕੁਛ ਖਾ ਪੀ ਲੱਗੇ, ਫਿਰ ਸ਼ਹਿਰ 'ਚ ਹੀ ਟ੍ਰੈਫਿਕ ਬਹੁਤ ਹੋ ਜਾਂਦਾ, ਉਦੋਂ ਐਂ ਹੁੰਦਾ ਉਦੋਂ ਘਰ ਨੂੰ ਜਾ ਵੜੀਏ। ਚਲੋ ਮਿਲ ਕੇ ਫਿਰ ਆਪਾਂ ਚਾਹ ਫਿਰ ਕਰਦੇ ਹਾਂ ਤੁਹਾਡੇ ਨਾਲ ਗੱਲਾਂ ਬਾਤਾਂ। ਹਾਂਜੀ, ਕੀ ਹਾਲ ਆ ਜੀ? ਅੱਜ ਹੋ ਗਈ ਜੀ ਵੀਰਵਾਰ ਦੀ ਸਵੇਰ ਹੋ ਗਈ। ਅੱਜ ਗੁਰਦੁਆਰੇ ਜਾਣ ਲਈ ਹੋਈ ਜਾਂਦੇ ਤਿਆਰ ਸਹਿਜ ਤੇ ਸਹਿਜ ਦੇ ਡੈਡੀ ਜੀ। ਨਹਾ ਹਟੇ ਦੋਨੇ ਪਿਓ ਧੀ। ਆਪਾਂ ਹਾਲੇ ਨਹਾਉਣਾ, ਕੱਪੜੇ ਪ੍ਰੈਸ ਕਰਕੇ ਹਟੇ ਸੀਗੇ।
ਮੋਟਰ ਚੱਲੀ ਜਾਂਦੀ ਹੈ,
ਇਹ ਕੋਈ ਨਹੀਂ ਮੰਨੇ ਪਰ।
ਉਹਨੂੰ ਬੰਦ ਹੀ ਕਰ ਜੋ, ਆ ਕੇ ਛੱਡ ਦਿਓ ਭਾਈ, ਮੇਰੇ 'ਚ ਪਹੁੰਚ ਨਹੀਂ। ਚਲੋ ਜਾਏ ਆਉਣ ਦਿਓ ਜੀ ਇਹਨਾਂ ਨੂੰ ਗੁਰਦੁਆਰੇ, ਆਪਾਂ ਇਹਨਾਂ ਦੇ ਆਇਆਂ ਤੋਂ ਕਰਦੇ ਹਾਂ ਕੰਮ ਧੰਦਾ। ਅਤੇ ਹੋਰ ਵਧੀਆ ਠੀਕ ਠਾਕ ਆ ਜੀ, ਪਰਮਾਤਮਾ ਦੀ ਕਿਰਪਾ ਨਾਲ ਸੋਹਣੀ ਸਵੇਰ ਹੋ ਗਈ ਆ। ਤੇ ਜੀ ਇੱਧਰ ਕੱਲ੍ਹ ਆਪਾਂ ਲੈ ਕੇ ਆਏ ਆ ਕੱਪੜੇ ਹੋਰ, ਇੱਧਰ ਦੁਪੱਟੇ ਵੀ ਪਏ ਆ ਅਤੇ ਇਹ ਵੀ ਦਿਖਾਵਾਂਗੇ ਤੁਹਾਨੂੰ ਹੌਲੀ ਹੌਲੀ ਸਾਰਾ ਕੁਛ ਜਦੋਂ ਦੁਕਾਨ 'ਤੇ ਆਪਾਂ ਲੈ ਗਏ ਅਤੇ ਲਾਉਣ ਲੱਗੇ। ਕੱਲ੍ਹ ਫਿਰ ਸਾਨੂੰ ਕਵੇਲਾ ਹੋ ਗਿਆ ਸੀ ਆਉਂਦਿਆਂ ਨੂੰ, ਤਾਂਹੀਓ ਫਿਰ ਚਾਰ ਕੁ ਵਜੇ ਆ ਗਏ ਸੀ। ਹੁਣ ਤਾਂ ਫਿਰ ਨਹੀਂ ਸੈਟਿੰਗ ਨਹੀਂ ਸੀ ਆਉਂਦੀ ਸਮਾਨ ਲਾਉਣ ਵੇਲੇ। ਹੁਣ ਜਾਂਦੇ ਹੋ ਬਸ ਗੁਰਦੁਆਰੇ? ਜਾਓ ਜੀ ਭੱਜੋ। ਅਤੇ ਚਲੋ ਠੀਕ ਆ ਜੀ ਫਿਰ ਹੈ ਨਾ, ਸੱਤ ਵੱਜ ਗਏ ਆ ਸਵੇਰ ਦੇ ਅਤੇ ਅਸੀਂ ਜਾਣਾ ਅੱਜ ਕਿਸੇ ਦੇ ਸੁਖਮਨੀ ਸਾਹਿਬ ਦੇ ਪਾਠ 'ਤੇ। ਸਵੇਰੇ ਮੈਂ ਸੂਟ ਪ੍ਰੈਸ ਕਰੇ, ਪਹਿਲਾਂ ਤੁਹਾਡੇ ਭਾਜੀ ਦੇ ਸੂਟ ਸੀਗਾ ਕੁੜਤਾ ਪਜਾਮਾ ਪ੍ਰੈਸ ਕਰਨ ਵਾਲਾ, ਫਿਰ ਆਪਦਾ ਸੂਟ ਪ੍ਰੈਸ ਕਰਿਆ ਅਤੇ ਹੁਣ ਬਸ ਉਹ ਗੁਰਦੁਆਰੇ ਜਾ ਕੇ ਆਉਣਗੇ ਅਤੇ ਫਿਰ ਮੈਂ ਮਾੜਾ ਮੋਟਾ ਰਸੋਈ ਦਾ ਕੰਮ ਨਿਬੇੜ ਕੇ ਅਤੇ ਫਿਰ ਆਪਾਂ ਨਹਾ ਕੇ ਤਿਆਰ ਹੋ ਕੇ ਅਤੇ ਫਿਰ ਜਾਵਾਂਗੇ ਜੀ। ਅਤੇ ਜਿਹੜੇ ਚੈਨਲ 'ਤੇ ਨਵੇਂ ਜੁੜਦੇ ਆ ਜੀ, ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਲਾਈਕ ਸ਼ੇਅਰ ਕਰਿਆ ਕਰੋ। ਭੈਣ ਨੇ ਇੱਕ ਕਮੈਂਟ ਕਰਦੀ ਹੈ ਜੀ ਆਪਾਂ ਨੂੰ ਮੋਗਾ ਤੋਂ। ਭੈਣ ਜੀ ਆਪਦਾ ਨਾਮ ਵੀ ਦੱਸੋ ਸਾਨੂੰ, ਤੁਹਾਡਾ ਨਾਮ ਕੀ ਹੈ? ਅਤੇ ਬਹੁਤ ਵਧੀਆ ਜੀ ਤੁਸੀਂ ਕਮੈਂਟ ਕੀਤੇ ਹੈ, ਮੈਨੂੰ ਬਹੁਤ ਚੰਗਾ ਲੱਗਿਆ ਜੀ। ਜ਼ਰੂਰ ਇੱਦਾਂ ਦੀਆਂ ਗੱਲਾਂ ਬਾਤਾਂ ਦੱਸਿਆ ਕਰੋ, ਰਿਆਂ ਦਿਆ ਕਰੋ। ਤੁਹਾਡੀਆਂ ਰਾਇਆਂ ਹੀ ਆਪਣੀ ਜ਼ਿੰਦਗੀ ਜਿਉਣ ਦਾ ਮੁੜ ਕੇ ਮਕਸਦ ਬਣ ਜਾਂਦੀਆਂ ਜੀ, ਕਿਉਂਕਿ ਆਪਾਂ ਤਰੱਕੀ ਕਰਨੀ ਹੈ ਜੀ, ਮਿਹਨਤ ਕਰਨੀ ਹੈ। ਸਾਰੇ ਭੈਣ ਭਰਾਵਾਂ ਨੂੰ ਇਹ ਅਪੀਲ ਕਰਦੇ ਜੀ, ਮਿਹਨਤ 'ਤੇ ਯਕੀਨ ਰੱਖੋ, ਪਰਮਾਤਮਾ ਜ਼ਰੂਰ ਬਾਂਹ ਫੜਦਾ ਹੈ ਜੀ। ਸਾਰੇ ਰੱਜ ਪੁੱਜ ਕੇ ਕੰਮ ਕਰਿਆ ਕਰੋ। ਜਿਹੜੇ ਤੰਦਰੁਸਤ ਭੈਣ ਭਰਾ ਜੀ, ਵਾਹਿਗੁਰੂ ਉਹਨਾਂ ਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ ਜੀ। ਚਲੋ ਜੀ ਫਿਰ ਆਪਾਂ ਤੁਹਾਨੂੰ ਮਿਲਾਂਗੇ ਕਿਸੇ ਨਵੇਂ ਬਲੌਗ ਨਾਲ। ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਜ਼ਰੂਰ ਦੇਖਿਆ ਕਰੋ, ਕਮੈਂਟ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਓਕੇ ਬਾਏ, ਸਤਿ ਸ਼੍ਰੀ ਅਕਾਲ ਜੀ, ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ। Okay bye bye.